हेलो गाइस, सबको गुड मॉर्निंग। आप मैं गुरलीन, मेरे बुआ के चैनल पे आप सबका स्वागत है। ਅਸੀਂ ਹੁਣ ਬਲੌਗ ਕੀ ਸ਼ੁਰੂਆਤ ਕਰਨ ਜਾ ਰਹੇ ਹਾਂ। ਫਿਰ ਤੋਂ ਲਿਆ ਅੱਜ ਕਿਉਂਕਿ ਮੇਰੀ ਬੁਆ ਨੇ ਜਲਦੀ ਗੁਰਦੁਆਰੇ ਜਾਣਾ ਹੁੰਦਾ ਹੈ ਔਰ ਉੱਧਰ ਵੀ ਟੇਕ ਕੇ ਆਉਂਦੀ ਹੈ ਮੰਦਿਰ ਨੂੰ ਵੀ ਪੂਰਾ।
ਦੋਸਤੋ, ਖੇੜੇ ਪਰ ਵੀ ਜਾਣਾ ਹੁੰਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣਾ ਕਹਿੰਦੇ ਨਹੀਂ ਹੁੰਦੇ, ਵਿਹੜੇ ਸੁੱਖ ਖੇੜੇ ਸੁੱਖ, ਐਦਾਂ ਹੀ ਕੁਛ ਕਹਿੰਦੇ ਹੁੰਦੇ, ਖੇੜੇ ਸੁੱਖ ਵਿਹੜੇ ਸੁੱਖ ਫੇਰ ਸੁੱਖ ਆਪ ਦੀ, ਹੈ ਨਾ। ਸੋ ਮੰਡੇ ਨੂੰ ਮੈਨੂੰ ਖੇੜੇ ਪਰ ਵੀ ਜਾਣਾ ਹੁੰਦਾ ਤੇ ਮੈਂ ਗੁਰਦੁਆਰਾ ਸਾਹਿਬ ਮੱਥਾ ਵੀ ਟੇਕ ਕੇ ਆਉਂਦੀ ਹਾਂ, ਠੀਕ ਹੈ ਜੀ। ਤੋ ਆਪਾਂ ਨੇ ਹੁਣ ਕੌਫੀ ਪੀਣੀ ਆ, ਮਾਰਨਿੰਗ ਦਾ ਟਾਈਮ ਹੋ ਗਿਆ, ਆਪਾਂ ਨੇ ਸਿਰ ਸੁਰ ਧੋ ਲਿਆ ਹੈ ਨਾ, ਦੇਖੋ, ਤੇ ਅੱਠ ਵੱਜ ਗਏ।
ਵੱਜ ਰਹੀ ਹੈ।
ਗੁਰਲੀਨ ਨੇ ਅੱਜ ਸ਼ੁਰੂ, ਕਹਿੰਦੀ ਮੈਂ ਸ਼ੁਰੂਆਤ ਕਰੂੰਗੀ।
तो सब्सक्राइब कर दो चैनल ਨੂੰ और लाइक कर दो, शेयर भी कर दो और प्लीज पूरा ब्लॉग देखा करो, प्लीज प्लीज प्लीज।
ਇਹਨੂੰ ਵੀ ਬਹੁਤ ਸ਼ੌਕ ਆ ਵਲੋਗਿੰਗ ਦਾ ਦੋਸਤੋ।
हेलो गाइस, तो अब हम कल हम मूवी देख के आए थे, आप उसका ब्लॉग आज छह बजे देख सकते हो और कल आज का ब्लॉग आप कल छह बजे देख सकते हो। पूरा देखा करो प्लीज। और शेयर
ਗਾਇਸ, ਪੂਰਾ ਵਲੋਗ ਦੇਖਿਆ ਕਰੋ ਪਲੀਜ਼, ਇੰਨੀ ਮਿਹਨਤ ਕਰਦੇ ਹਾਂ ਅਸੀਂ ਤੁਹਾਡੇ ਲਈ।
ਅੱਧਾ ਅਧੂਰਾ ਛੱਡ ਕੇ ਤੁਸੀਂ ਚਲੇ ਗਏ।
ਨਾ ਅਧੂਰਾ ਨਾ ਛੱਡਿਆ ਕਰੋ ਪਲੀਜ਼, ਹਨਾ। ਜੇ ਤੁਸੀਂ ਸਾਡਾ ਚੈਨਲ ਨੂੰ ਲਾਈਕ ਕਰ ਦਿਓ ਤੇ ਤੁਸੀਂ ਸਾਨੂੰ ਸਾਡੇ ਵਲੋਗ ਨੂੰ ਅਗਰ ਤੁਹਾਨੂੰ ਵਧੀਆ ਲੱਗੇ ਤਾਂ ਪਲੀਜ਼ ਪੂਰਾ ਦੇਖ ਲਿਆ ਕਰੋ।
ਭੂਆ ਨੇ ਸੁਣਦੇ ਨੇ ਆ ਕੇ ਮਿਲਦੇ ਆ ਹੁਣ ਤੁਹਾਨੂੰ।
ਚਲੋ ਗਾਇਸ, ਆ ਕੇ ਮਿਲਦੇ ਆ ਹੁਣ। ਬਾਹਰ ਧੁੱਪ ਬਹੁਤ ਆ, ਪਰ ਹੁਣ ਦੇਖੋ ਜਿੱਥੇ ਜਾਣਾ ਏ, ਜਿੱਥੇ ਜਾਣਾ ਏ ਉੱਥੇ ਤਾਂ ਜਾਣਾ ਹੀ ਪੈਂਦਾ ਏ। ਤੇਰੀ ਰਹਿਮਤ ਦਾ ਮੈਂ ਦਾਤਾ ਕਿੱਦਾਂ ਕਰਜ਼ ਉਤਾਰਾਂ, ਵਾਲ ਵਿੰਗਾ ਤੂੰ ਹੋਣ ਨਾ ਦੇਵੀਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਦੋਸਤੋ, ਮੈਂ ਗੁਰਦੁਆਰਾ ਸਾਹਿਬ 'ਚ ਹਾਂ। ਮੈਂ ਉਹ ਬੋਰਡ 'ਚ ਦੇਖਾਂਗੀ ਕੀ ਲਿਖਿਆ ਹੋਇਆ ਹੈ ਨਾ, ਇੱਥੇ ਕੀ ਬਣੂਗਾ। ਮੈਂ ਤੁਹਾਨੂੰ ਪੜ੍ਹ ਕੇ ਵੀ ਸੁਣਾਵਾਂਗੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਤੇਗ ਤੇਗ ਫਤਿਹ। ਸਤਿਗੁਰ ਦੀ ਸੇਵਾ ਸਫਲ ਹੈ ਜੋ ਕਰੇ ਚਿੱਤ ਲਾਏ। ਪੰਥ ਕੀ ਜੀਤ। ਗੁਰਦੁਆਰਾ ਸ੍ਰੀ ਮੰਜੀ ਸਾਹਿਬ ਅੰਬਾਲਾ ਵਿਖੇ ਗੁਰਦੁਆਰਾ ਸਿੱਖ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਕੁਰੂਕਸ਼ੇਤਰ ਵੱਲੋਂ ਕਾਰ ਸੇਵਾ ਵਾਲੇ ਬਾਬਾ ਬਚਨ ਸਿੰਘ ਜੀ ਦਿੱਲੀ ਵਾਲੇ ਅਤੇ ਬਾਬਾ ਜੀ ਮਹਿੰਦਰ ਸਿੰਘ ਜੀ ਪਿਹੋਵਾ ਵਾਲੇ ਦੇ ਸਹਿਯੋਗ ਨਾਲ ਤਿਆਰ ਕੀਤੇ ਜਾ ਰਹੇ ਦਫ਼ਤਰ, ਦੀਵਾਨ ਹਾਲ, ਜੋੜਾ ਘਰ ਦਾ ਨੀਂਹ ਪੱਥਰ। ਗੁਰੂ ਘਰ ਦੇ ਅਨੰਨ ਸੇਵਕ ਅਤੇ ਪੰਥ ਦੀ ਅਜੀਮ ਸ਼ਖਸੀਅਤ ਮਾਨਯੋਗ ਜਥੇਦਾਰ ਭੁਪਿੰਦਰ ਸਿੰਘ ਜੀ ਅਸੰਧ, ਪ੍ਰਧਾਨ, ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਕੁਰੂਕਸ਼ੇਤਰ ਤੇ ਸਮੂਹ ਮੈਂਬਰ ਸਾਹਿਬਾਨ ਅਤੇ ਅਹੁਦੇਦਾਰ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਬਾਰਾਂ ਵਿਸਾਖ ਸੰਮਤ ਨਾਨਕਸ਼ਾਹੀ, ਸੌਰੀ ਗਾਇਸ, ਤੁਸੀਂ ਆਪ ਹੀ ਪੜ੍ਹ ਲਓ, ਦਿਨ ਬੁੱਧਵਾਰ ਨੂੰ ਕੀਤਾ ਗਿਆ ਹੈ।
ਵਾਹਿਗੁਰੂ ਜੀ, ਮੈਂ ਅੱਜ ਵਲੌਗ ਦੀ ਸ਼ੁਰੂਆਤ ਗੁਰਦੁਆਰਾ ਸਾਹਿਬ ਤੋਂ ਕਰਨ ਲੱਗੀ ਹਾਂ। ਮੈਂ ਇਸ ਹਾਲ ਦੀ ਵੀਡੀਓ ਮੈਂ ਤਾਂ ਬਣਾਈ ਹੈ ਕਿਉਂਕਿ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਸ ਹਾਲ ਨਾਲ ਮੇਰੀਆਂ ਕੀ ਯਾਦਾਂ ਜੁੜੀਆਂ ਹੋਈਆਂ ਸੀ। ਦੇਖੋ, ਮੈਂ ਧੁੱਪ 'ਚ ਬਣਾ ਰਹੀ ਹਾਂ, ਮੈਨੂੰ ਕੋਈ ਚੱਕਰ ਨਹੀਂ, ਕਿਉਂਕਿ ਗੁਰਦੁਆਰਾ ਸਾਹਿਬ ਆਪਣਾ ਗੁਰਦੁਆਰਾ ਸਾਹਿਬ ਉੱਧਰ, ਕਿਉਂਕਿ ਜਦੋਂ ਆਪਾਂ ਨਾ ਇੱਥੇ ਨਾਈਨਟੀਨ ਨਾਈਨਟੀ ਸਿਕਸ 'ਚ ਵਿਆਹ ਹੋਇਆ ਸੀ, ਜਿਹੜਾ ਮੱਥਾ ਨਹੀਂ ਟੇਕਦੇ ਦੂਸਰੇ ਦਿਨ, ਉਹ ਮੈਂ ਇਸ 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 ਥਾਂ ਤੇ ਟੇਕਿਆ ਸੀ, ਕਿਉਂਕਿ ਇੱਥੇ ਸੀ ਪਹਿਲਾਂ ਗੁਰਦੁਆਰਾ ਸਾਹਿਬ, ਉਹ ਬਿਲਡਿੰਗ ਤਾਂ ਬਾਅਦ 'ਚ ਬਣੀ ਆ। ਤੇ ਇਹ ਮੈਂ ਕੈਦ ਕਰ ਰਹੀ ਹਾਂ ਕਿਉਂਕਿ ਇੱਥੇ ਹੁਣ ਜੋੜਾ ਘਰ, ਮੈਂ ਤੁਹਾਨੂੰ ਦੱਸਿਆ ਨਾ, ਹਾਲ, ਜੋੜਾ ਘਰ, ਦਫ਼ਤਰ, ਇੱਧਰ ਸਾਰੀ ਕੰਸਟਰਕਸ਼ਨ ਹੋਣੀ ਆ। ਮੈਂ ਅੱਜ ਦੇਖਿਆ ਕਿ ਇਹ ਸਾਰਾ ਢਾਹ ਤਾ, ਦੇਖੋ ਜੀ। ਤਾਂ ਮੈਂ ਇਹ ਜਗ੍ਹਾ ਨੂੰ ਆਪਣੇ ਕੈਮਰੇ 'ਚ ਕੈਦ ਕਰਨਾ ਚਾਹੂੰਗੀ ਕਿਉਂਕਿ ਪੁਰਾਣੀਆਂ ਯਾਦਾਂ ਮੈਨੂੰ ਬਹੁਤ ਵਧੀਆ ਲੱਗਦੀਆਂ ਕੈਦ ਕਰਨੀਆਂ। ਜਿਵੇਂ ਜਿਵੇਂ ਇਹ ਬਣਦਾ ਜਾਊਗਾ, ਤੁਹਾਨੂੰ ਮੈਂ ਆਪਣੇ ਵਲੌਗ 'ਚ ਜ਼ਰੂਰ ਦਿਖਾਇਆ ਕਰੂੰਗੀ। ਇੱਥੇ ਮੱਥਾ ਟੇਕਿਆ ਸੀ ਮੈਂ ਆਪਣੇ ਭੰਗੂ ਸਾਹਿਬ ਨਾਲ ਵਿਆਹ 'ਚ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੂਬਸੂਰਤ ਨਜ਼ਾਰਾ ਦੇਖ ਲਓ। ਦੀਦੀ ਨੂੰ ਪੁਦੀਨਾ ਦੇ ਗਈ ਸੀ ਮੈਂ, ਆਹ ਅੰਬੀ ਦੀਦੀ ਆਪੇ ਲੈ ਕੇ ਆਈ ਹੈ, ਹਨਾ? ਲੱਭ ਗਈ ਸੀ ਹੈਂ?
ਹਾਂ।
ਅੰਬ ਸਾਡੇ ਘਰ ਦੇ ਲੱਗੇ ਹੋਏ ਆ, ਪਤਾ ਵੀ ਹੈ ਕਿੰਨੇ ਲੱਗੇ।
ਬਹੁਤ ਸੋਹਣੀ ਲੱਗੀ ਅੰਬੀ ਲੱਗੀ ਹੋਈ ਲਟਕੀ ਹੋਈ।
ਹੋਰ ਕੀ, ਸਾਰੇ ਹੀ ਪਾਉਂਗੇ ਉਹ ਸਾਰੀ
ਚੀਨੀ ਪਾ ਦੇਣੀ ਨਾਲ।
ਚੀਨੀ ਪਤਾ ਨਹੀਂ। ਅੱਜ ਬਈ ਅੱਜ ਦੀਦੀ ਦੇ ਹੱਥ ਦੀ ਚਟਣੀ ਖਾਵਾਂਗੇ। ਛੇਤੀ ਕਰ ਬੰਦਾ, ਭੁੱਖ ਬਹੁਤ ਲੱਗੀ ਹੋਈ ਹੈ, ਇੰਨੀ ਧੁੱਪ ਬਾਹਰ ਹੋਏ ਹੋਏ। ਆਹ ਦੇਖੋ, ਦੀਦੀ ਨੇ ਆ ਧਨੀਆ ਵੀ ਕੱਟਤਾ ਆਪਣਾ ਤੇ ਆਹ ਮਟੀਰੀਅਲ ਆ ਚਟਣੀ ਬਣਾਉਣ ਦਾ। ਉਹ ਦੀਦੀ ਕਿੱਦਾਂ ਦੀ ਚਟਣੀ ਬਣਾਉਂਦੀ ਹੈ, ਆਪਾਂ ਮਤਲਬ ਖਾ ਕੇ ਹੀ ਦੱਸੂਗੇ ਇੱਦਾਂ, ਹੁਣ ਪਹਿ- ਪਹਿਲੇ ਥੋੜੀ ਦੱਸ ਦੂੰਗਾ ਹਨਾ, ਖਾ ਕੇ ਹੀ ਪਤਾ ਚੱਲੂਗਾ। ਓਕੇ ਗਾਇਸ, ਥੋੜੀ ਦੇਰ ਬਾਅਦ ਮਿਲਦੇ। ਹੈਲੋ ਗਾਇਸ, ਹੁਣ ਆਪਾਂ ਨੇ ਬ੍ਰੇਕਫਾਸਟ ਤੋਂ ਕਰ ਲਿਆ, ਰਾਈਟ?
ਰਾਈਟ।
ਪੁਦੀਨੇ ਦੀ ਚਟਣੀ ਔਰ ਮ, ਦੀਦੀ ਨੇ ਬਣਾਈ ਸੀ, ਬਹੁਤ ਟੇਸਟੀ ਬਣੀ ਸੀ।
ਬੜੀ ਟੇਸਟੀ।
ਉਹ ਹੁਣ ਤੁਹਾਨੂੰ ਦੱਸ ਨਹੀਂ ਸਕਦੇ ਹੈ ਨਾ ਵੀ ਕਿੰਨੀ ਟੇਸਟੀ ਬਣੀ ਸੀ। ਨਾਲ ਲੱਸੀ, ਕਿਉਂਕਿ ਗਰਮੀਆਂ 'ਚ ਕੁਛ ਆਹੀ ਕੁਛ ਸੋਹਣਾ ਲੱਗਦਾ ਹੈ, ਸਬਜ਼ੀ ਸੁਬਜ਼ੀਆਂ ਖਾਣ ਦਾ ਦਿਲ ਹੀ ਨਹੀਂ ਕਰਦਾ। ਸੋ ਕੰਮ ਕਾਰ ਅਸੀਂ ਸਾਰੇ ਕਰ ਲਏ। ਸੋ ਅੱਜ ਅਸੀਂ ਦੁਪਹਿਰ ਨੂੰ ਚੌਲ ਬਣਾ ਕੇ ਰੱਖ ਚੱਲੇ, ਆ ਕੇ ਅਸੀਂ ਖਾ ਲੂੰਗੇ ਨਮਕੀਨ ਰਾਈਸ ਨਾ, ਨਾਲ ਘੀਆ ਦਾ ਰਾਇਤਾ ਬਣਾ ਲਿਆ ਸੀ, ਠੀਕ ਆ। ਤੇ ਉਹ ਮੈਂ ਬਣਾਇਆ ਸੀ ਕਿਉਂਕਿ ਸਵੇਰੇ ਨਾਲ ਮਿਲ ਕੇ ਕੰਮ ਕਰ ਲੈਂਦੇ ਆ, ਠੀਕ ਆ। ਤੇ ਹੁਣ ਅਸੀਂ ਕਿੱਥੇ ਚੱਲੇ ਆ, ਗੁਰਨੀਲ ਨੇ।
ਹੁਣ ਅਸੀਂ ਬਾਜ਼ਾਰ ਚੱਲੇ ਆ, ਮੇਰੀ ਮਾਸੀ ਨਾਲ ਸੂਟ ਲੈਣੇ ਆ ਔਰ ਬੜੀ ਬੁਆ ਨੂੰ ਸੂਟ ਲੈਣੇ ਆ। ਔਰ ਜਿਹੜੀ ਬੁਆ ਕਹਿੰਦੀ ਜਾਂਦੀ ਹੈ ਮੇਰੀ ਭੈਣ ਹੈ, ਉਹ ਬੜੀ ਬੁਆ ਹੈ।
ਹਾਂ, ਜਿਹੜੀ ਮਤਲਬ ਇਹ ਸਾਨੂੰ ਬੂਆ ਹੀ ਕਹਿੰਦੀ ਹੈ ਕਿਉਂਕਿ ਇਹ ਮੈਂ ਅੱਗੇ ਵੀ ਦੱਸਿਆ ਕਿ ਇਹ ਮੇਰੀ ਭਾਬੀ ਦੀ ਸਿਸਟਰ ਦੀ ਬੇਟੀ ਆ। ਜਿਵੇਂ ਮੇਰੇ ਭਤੀਜੇ ਬੂਆ ਕਹਿੰਦੇ ਆ, ਇਹ ਵੀ ਭਤੀਜੀ ਓ ਆ। ਚਲੋ ਠੀਕ ਆ, ਪਰਮਾਤਮਾ ਹਨਾ, ਕੁੜੀਆਂ ਤਾਂ ਸਭ ਦੀਆਂ ਧੀਰਾਂ ਹੁੰਦੀਆਂ। ਤੋ ਇਸ ਕਰਕੇ ਅਸੀਂ ਹੈਲੋ ਗਾਇਸ, ਚੱਲੀਏ ਫਿਰ ਹੁਣ ਅਸੀਂ ਲੰਚ ਲੁੰਚ ਵਗੈਰਾ ਅਸੀਂ ਰੈਡੀ ਕਰਤਾ, ਠੀਕ ਆ। ਤੋ ਆਪਾਂ ਹੁਣ ਮੇਰੀ ਭਾਬੀ ਵੀ ਰੈਡੀ ਹੋ ਗਈ। ਮੇਰੀ ਭਾਬੀ ਦਾ ਪਤਾ ਨਹੀਂ ਕਿਆ ਖੋ ਗਿਆ ਹਨਾ। ਹਾਂ, ਮੇਰੀ ਭਾਬੀ ਦੀ ਫੋਟੋਆਂ ਖੋ ਗਈਆਂ ਸੀ। ਹਾਂ, ਉਹ ਦੇਖੀ ਲਿਫਾਫਾ ਦੇਖੀ, ਉਹ ਹੇਠਾਂ ਜਿਹੜਾ ਸਾਰਿਆਂ ਨਾਲੋਂ ਹੇਠਾਂ ਲਿਫਾਫਾ ਇੱਧਰ, ਉਹ ਹੇਠਾਂ ਦੇਖ ਦੇਖ ਫਰੋਕ ਨੀਚੇ ਆ ਨਹੀਂ ਆ ਨਹੀਂ, ਉਹ ਉਧਰ ਲਿਫਾਫਾ ਜਿਹੜਾ ਉਹਦੇ, ਉਹ ਨਹੀਂ ਆ ਨਹੀਂ। ਇੱਕ ਮਿੰਟ ਮੇਰੀ ਇੱਧਰ ਦੇਖ, ਇੱਧਰ ਦੇਖ, ਉਹ ਹੈਂਗਰ ਹੈ ਨਾ, ਸਾਰਿਆਂ ਨਾਲੋਂ ਹੇਠਾਂ ਲਿਫਾਫਾ ਨਹੀਂ ਹੈਗਾ, ਹਾਂ ਉਹਦੇ 'ਚ ਪਈਆਂ ਫੋਟੋ।
ਠੀਕ ਹੈ।
ਉਹ ਨਾ ਮੈਂ ਅਹ, ਭਤੀਜੇ ਦਾ ਬਰਥਡੇ ਸੀ ਨਾ ਜਦੋਂ, ਓਕੇ ਮੈਂ ਵੇਟ ਕਰੂੰਗੀ। ਜਦੋਂ ਭਤੀਜੇ ਦਾ ਬਰਥਡੇ ਸੀ ਮੈਂ ਫੋਟੋ ਬਣਾ ਕੇ ਦਿੱਤੀ ਸੀ ਹਨਾ ਸਾਰਿਆਂ ਨੂੰ, ਤੇ ਉਹ ਫੋਟੋ ਮੇਰੇ ਕੋਲ ਇੱਥੇ ਹੀ ਪਈਆਂ ਸੀ।
हाँ जी।
ਤਾਂ ਹੁਣ ਮੈਂ ਕਿਹਾ ਸੀ ਕਿ ਆਪਣੀਆਂ ਫੋਟੋਆਂ ਲਿਜਾ ਸਕਦੇ ਹੋ।
ले
ਬੜਾ ਭਤੀਜਾ ਆ ਗਿਆ, ਪਰ ਉਹ ਕੈਮਰੇ ਦੇ ਅੱਗੇ ਨਹੀਂ ਆਏਗਾ।
या।
ਉੱਠਣਾ ਸ਼ੁਰੂ ਹੋ ਗਏ, ਯਾਨੀ ਕਿ ਬੱਚੇ ਨਾਈਟ ਸ਼ਿਫਟ ਲਾਉਂਦੇ ਨਾ, ਨਾਈਟ ਡਿਊਟੀ ਹੁੰਦੀ ਹੈ ਇਹਨਾਂ ਦੀ, ਬਹੁਤ ਤਕੜੀ ਡਿਊਟੀ ਹੁੰਦੀ ਹੈ ਜੀ। ਦੱਸਾਂਗੇ ਤੁਹਾਨੂੰ ਕੀ ਕਰਦੇ ਆ। ਚਲੋ ਰੈਡੀ ਆ ਤੁਸੀਂ ਸਾਰੇ, ਚੱਲੀਏ।
हाँ जी।
ਜਾਣਾ ਤਾਂ ਦੇਖੋ ਅਸੀਂ ਸ਼ਾਮ ਨੂੰ ਸੀ, ਪਰ ਸ਼ਾਮ ਨੂੰ ਜਲਦੀ ਦੇ ਕੇ ਹਨੇਰਾ ਹੋ ਜਾਂਦਾ ਹੈ। ਤੇ ਹੁਣ ਭਾਬੀ ਨੇ ਵੀ ਸੂਟ ਲੈਣੇ ਸੀ, ਦੀਦੀ ਨੇ ਵੀ ਸੂਟ ਲੈਣੇ ਸੀ। ਮੈਂ ਤਾਂ ਇਹਨਾਂ ਨੂੰ ਨਾਲ ਲੈ ਕੇ ਜਾਣਾ। ਲੱਭ ਗਿਆ ਫੋਟੋ? ਦਿਖਾ ਦੇ ਥੋੜਾ ਜਿਹਾ, ਸ਼ੇਅਰ ਕਰ ਦਿੰਦੇ ਆ। ਲੈ ਥੋੜਾ ਜਿਹਾ ਸ਼ੇਅਰ ਕਰ ਦਿੰਦੇ ਆ, ਭਤੀਜੇ ਦੀ ਫੋਟੋ ਦਿਖਾ ਦਿੰਦੇ ਆ।
ये सारी
ਇਹ ਪਰਮ ਦੀ ਆ,
सारी है।
ਇੱਕ ਮਿੰਟ, ਕਿਹੜੀ ਕਲਾਸ ਹੈ?
दमन की है।
ਦਮਨ ਹੈ ਸ਼ਾਇਦ।
ਇਹ ਛੋਟੇ ਭਤੀਜੇ ਦੀ ਸਕੂਲ ਦੀ ਫੋਟੋ ਆ ਜੀ, ਦਿਖਾ ਦਿੰਦੇ। ਹੋਰ ਦਿਖਾ ਦੇ ਫਟਾਫਟ,
ਦਿਖ ਨਹੀਂ ਰਿਹਾ।
ਛੋਟੀ ਛੋਟੀ ਸ਼ਾਰਟ।
ये है, ये
ਦੇਖੋ ਇਹ ਯਾਦਗਾਰਾਂ ਸਾਰੀਆਂ ਜ਼ਰੂਰੀ ਸੰਭਾਲ ਕੇ ਰੱਖਣੀਆਂ ਚਾਹੀਦੀਆਂ, ਮੈਂ ਵੀ ਰੱਖੀਆਂ ਹੋਈਆਂ, ਮੈਂ ਤੁਹਾਨੂੰ ਕਿਸੇ ਦਿਨ ਸ਼ੇਅਰ ਕਰੂੰਗੀ ਹਨਾ।
लो।
ਦਮਨ ਦੇ।
ਇਹ ਕਿਊਟ ਜਿਹਾ ਦਮਨ ਆ। ਪਰਮ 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 ਗਿਆ। ਬੱਚੇ ਕਿੰਨੇ ਕਿਊਟ ਲੱਗਦੇ ਆ ਹਨਾ, ਬੜੇ ਹੋ ਗਏ ਫਰੋੜੀ ਜਿਹੇ ਬਣ ਜਾਂਦੇ ਆ। ਇਹ ਕੌਣ ਆ?
ये
ਇਹ ਦਮਨ।
ਲਓ ਬਾਬਾ, ਭਾਬੀ ਨੂੰ ਵੀ ਲੈਣੇ ਵਿੱਚ, ਭਾਬੀ ਦਿਖਾ ਰਹੀ ਆ। ਹੁਣ ਆਪਣੀ ਫੋਟੋ ਲੈ ਜਿਓ, ਠੀਕ ਹੈ ਆਪਣੀ।
ये भी है।
ਇਹ ਜਦੋਂ ਦਮਨ ਹੋਇਆ ਸੀ, ਪਰਮ ਨੇ ਗੋਦੀ 'ਚ ਚੱਕਿਆ ਸੀ ਪਹਿਲੀ ਵਾਰ।
ਜਦੋਂ ਦਮਨ ਹੋਇਆ ਸੀ ਪਰਮ ਨੇ ਪਹਿਲੀ ਵਾਰ ਗੋਦੀ ਚੱਕਿਆ ਸੀ।
ਇਹ ਕੁੰਬੜੇ ਦੇ ਹੈ, ਕੁੰਬੜੇ ਬਣ ਰਿਹਾ ਸੀ
ਇਹ
ये
ਸਾਰੇ।
ਕੁੰਬੜੇ ਮੋਹਾਲੀ ਨਹੀਂ।
दिखाना यो। ये बुआ।
ਇਹ ਕੌਣ ਆ? ਇਹ ਤੂੰ ਕਿਆ ਗੱਲ ਪਰਮ ਦੀਆਂ ਜ਼ਿਆਦਾ ਖਿੱਚੀਆਂ ਹੋਈਆਂ ਫੋਟੋ ਹੈ, ਮੇਰੇ ਛੋਟੇ ਭਤੀਜੇ ਦੇ ਕਿਉਂ ਨਹੀਂ ਖਿੱਚੀਆਂ?
ਉਹਨੂੰ ਸ਼ੌਕ ਨਹੀਂ ਹੈ।
ਹਾਂ ਉਹਨੂੰ ਸ਼ੌਕ ਨਹੀਂ ਆ, ਉਹ ਬੜਾ ਤਾਂ ਮੇਰੇ ਵਰਗਾ ਫੋਟੋ ਦੇ ਮਾਮਲੇ 'ਚ। ਚਲੋ ਠੀਕ ਆ, ਹੁਣ ਮੈਂ ਤੁਹਾਡੀ ਇਮਾਨਤ ਤੁਹਾਨੂੰ ਸਾਂਭਦੀ, ਕਿਉਂਕਿ ਆਹ ਦੇਖੋ ਯਾਦਗਾਰ ਪਲ ਹੁੰਦੇ ਆ ਬਹੁਤ ਆਪਣਾ।
ਹਾਂਜੀ, ਮੈਂ ਬੁੱਲੀ ਨੂੰ ਪਾਉਣ ਦਾ ਚਾਹ ਬਣਾ ਕੇ ਦੇ
ਛੇਤੀ ਛੇਤੀ ਕਰੋ, ਫਾਸਟ। ਹੁਣ ਬਾਰਾਂ ਗਏ ਵੱਜ ਤੇ ਹੁਣ ਆਪਾਂ ਚੱਲੀਏ ਹਨਾ। ਮੈਂ ਤਾਂ ਆਪਣਾ ਪਾਣੀ ਵੀ ਨਾਲ ਲੈ ਲਿਆ, ਗਰਮੀ ਬਹੁਤ ਆ। ਗਾਇਜ਼, ਹੁਣ ਅਸੀਂ ਆਟੋ ਰਿਕਸ਼ੇ 'ਚ ਜਾਣਾ ਹੈ ਕਿਉਂਕਿ ਹੁਣ ਹਾਂ ਆਟੋ 'ਚ ਜਾਉਂਗੇ, ਆਟੋ ਰਿਕਸ਼ੇ 'ਚ ਬੈਠ ਕੇ ਚੱਲ ਜੂਗੇ, ਆ ਵੀ ਆਟੋ 'ਚ ਹੀ ਜਾਉਂਗੇ
ਅੱਛਾ। ਅੱਛਾ।
ਕਿਉਂਕਿ ਹੁਣ ਨਾ ਕੋਮਲ, ਕਿਉਂਕਿ ਰਾਤ ਨੂੰ ਉਹ ਐਡੀਟਿੰਗ ਕਰਦਾ ਨਾ, ਇਸ ਟਾਈਮ ਉਹ ਲੇਟ ਉੱਠਦਾ, ਇਸ ਕਰਕੇ ਅਸੀਂ ਬੱਚਿਆਂ ਨੂੰ ਬੜਾ ਤੰਗ ਨਹੀਂ ਕਰਦੇ, ਬੱਚਿਆਂ ਨੂੰ ਜ਼ਿਆਦਾ ਪਰੇਸ਼ਾਨ ਨਹੀਂ ਕਰਨਾ ਚਾਹੀਦਾ। ਹੋਰ ਗਾਇਜ਼, ਮੈਂ ਕੱਲ ਮੂਵੀ ਦੇਖੀ, ਉਹਦੇ ਬਾਰੇ ਥੋੜਾ ਕੁਝ ਕਹਿਣਾ ਚਾਹੂੰਗੀ ਹਨਾ। ਅੱਜ ਆਪਾਂ ਦੋਨੇ ਕਹੀਏ, ਗੁਰਲੀਨ ਤਾਂ ਮੇਰੇ ਨਾਲ ਹੀ ਰਹਿੰਦੀ ਆ। ਆਪਾਂ ਨਾ ਬੱਚਿਆਂ ਨੂੰ ਆਪਣੇ ਹਿਸਾਬ ਨਾਲ ਚਲਾਉਣਾ ਚਾਹੁੰਦੇ ਆ, ਪਰ ਇੱਕ ਉਮਰ ਹੁੰਦੀ ਆ ਬੱਚਿਆਂ ਦੀ ਕਿ ਆਪਣੇ ਹਿਸਾਬ ਨਾਲ ਚਲਾਉਣਾ ਪੈਂਦਾ ਹੈ। ਪਰ ਜਦੋਂ ਉਹ ਬੱਚਿਆਂ ਦੀ ਉਮਰ 'ਚੋਂ ਟੀਨ ਖਤਮ ਹੋ ਜਾਵੇ ਨਾ, ਸਮਝ ਰਹੇ ਹੋ ਤੁਸੀਂ, ਜਿਹੜੀ ਟੀਨ ਏਜ ਦੀ ਗੱਲ ਕਰਦੀ ਹਾਂ ਮੈਂ, ਏਜ ਦੀ ਫਿਫਟੀਨ, ਨਾਈਨਟੀਨ, ਏਟੀਨ, ਟਵੰਟੀ, ਮਤਲਬ ਉੱਨੀ ਵੀਹ ਸਾਲ ਤੱਕ, ਫਿਰ ਨਾ ਉਹਨਾਂ ਨੂੰ ਆਪਣੀ ਜ਼ਿੰਦਗੀ ਜੀਣ ਦਾ ਹੱਕ ਬਣਦਾ ਹੈ।
ਹਾਂਜੀ।
ਤੁਸੀਂ ਜ਼ਿਆਦਾ ਇੱਕ ਤਾਂ ਨਾ ਬੱਚਿਆਂ ਨੂੰ ਕੰਪੇਅਰ ਨਾ ਕਰਿਆ ਕਰੋ ਕਿਸੇ ਨਾਲ। ਬਹੁਤ ਇਸ ਗੱਲ 'ਤੇ ਬੱਚਿਆਂ ਨੂੰ ਬਹੁਤ ਜ਼ਿਆਦਾ ਚਿੜ ਹੈ ਕਿ ਆਪਾਂ ਜਿਹੜੀ ਤੁਲਨਾ ਕਰਦੇ ਹਾਂ, ਤੁਲਨਾ ਮੀਨਸ ਕੰਪੇਅਰ ਮੀਨਸ ਤੁਲਨਾ, ਨਾ ਕਰਿਆ ਕਰੋ ਆਪਣੇ ਬੱਚਿਆਂ ਦੀ ਤੁਲਨਾ। ਹਾਂ, ਜਦ ਤੱਕ ਟੀਨ ਆ, ਜਦ ਤੱਕ ਐਨ ਕੱਸ ਕੇ ਰੱਖੋ, ਐਨ ਕੱਸ ਕੇ, ਐਨ ਚੰਗੀ ਤਰ੍ਹਾਂ, ਹਨਾ।
पर ज्यादा मैंने मार
ਨਹੀਂ, ਮਾਰਨੇ ਦਾ ਤਾਂ ਕੋਈ ਕੰਮ ਨਹੀਂ ਹੈਗਾ, ਮਾਰਨਾ ਤਾਂ ਵੈਸੇ ਵੀ ਨਹੀਂ ਚਾਹੀਦਾ, ਸਮਝਾਉਣਾ ਚਾਹੀਦਾ, ਕਿਉਂਕਿ ਜਦੋਂ ਟੀਨ ਹੁੰਦੀ ਹੈ ਤਾਂ ਬੱਚੇ ਤੰਗ ਵੀ ਬਹੁਤ ਕਰਦੇ ਆ, ਸਾਡਿਆਂ ਨੇ ਵੀ ਬਹੁਤ ਕੀਤਾ। ਪਰ ਜਦੋਂ ਟੀਨ ਜੀ ਖਤਮ ਹੋ ਜਾਂਦੀ ਹੈ ਫਿਰ ਬੱਚੇ ਨੂੰ ਸਮਝ ਹੀ ਆਣੀ। ਜਦ ਤੱਕ ਟੀਨ ਲੱਗਿਆ ਹੋਇਆ ਹੈ ਏਜ ਦੇ ਨਾਲ, ਠੀਕ ਆ, ਇਲੈਵਨ, ਟਵੈਲਵ, ਟਵੈਲਵ ਤੱਕ ਵੀ ਬੱਚੇ ਛੋਟੇ ਹੁੰਦੇ ਆ, ਥਰਟੀਨ, ਫੋਰਟੀਨ ਬੱਚੇ ਨਾ ਫਿਰ ਥੋੜ੍ਹਾ ਜਿਹਾ ਮਤਲਬ ਕਿ ਉਹਨਾਂ ਨੂੰ ਲੱਗਦਾ ਵੀ ਇਹ ਤਾਂ ਸਾਨੂੰ ਗਲਤ ਬੋਲਦੇ ਆ, ਇਹ ਇਹ ਸਾਡੇ ਵੱਲ ਦੇ ਭਲਾ ਨਹੀਂ ਸੋਚਦੇ। ਉਹ ਉਹ ਉਹਨਾਂ ਦਾ ਕਸੂਰ ਨਹੀਂ ਹੈਗਾ, ਇਹ ਉਮਰ ਹੀ ਇਹੋ ਜਿਹੀ ਹੁੰਦੀ, ਕੀ ਕਰੀਏ। ਬਸ ਬੱਚਿਆਂ ਨੂੰ ਪਿਆਰ ਨਾਲ ਹੈਂਡਲ ਕਰਿਆ ਕਰੋ ਅਤੇ ਬੱਚਿਆਂ ਨੂੰ ਕੰਪੇਅਰ ਬਿਲਕੁਲ ਨਾ ਕਰਿਆ ਕਰੋ। ਕੱਲ੍ਹ ਦੀ ਮੂਵੀ 'ਚ ਬਹੁਤ ਵਧੀਆ ਮੈਸੇਜ ਆ, ਤਾਂ ਹੀ ਅਸੀਂ ਬੱਚਿਆਂ ਦੀ ਮੂਵੀ ਬੱਚਿਆਂ ਨੂੰ ਦਿਖਾਉਣ ਲੈ ਕੇ ਗਏ ਸੀ, ਠੀਕ ਆ। ਇਸ ਕਰਕੇ ਆਪਣੇ ਬੱਚਿਆਂ ਨਾਲ ਦੋਸਤਾਂ ਵਾਂਗੂ ਰਿਹਾ ਕਰੋ।
उसमें हंसी भी थी, थोड़ा जा वो भी था।
ਆਹੋ, ਵੈਸੇ ਵੀ ਮੂਵੀ 'ਚ ਕਾਮੇਡੀ ਤਾਂ ਹੁੰਦੀ ਹੈ, ਥੋੜ੍ਹਾ ਸਾਰਾ ਕੁਛ ਹੁੰਦਾ, ਇਮੋਸ਼ਨਲ ਹੁੰਦਾ। ਮੈਂ ਤਾਂ ਰੋਣ ਲੱਗ ਗਈ ਸੀ, ਇਮੋਸ਼ਨਲ, ਮੈਂ ਤਾਂ ਇਮੋਸ਼ਨਲ ਹੋ ਗਈ ਸੀ ਛੇਤੀ ਦੇ ਕੇ, ਇਮੋਸ਼ਨਲ ਵੀ ਛੇਤੀ ਦੇ ਕੇ ਹੋ ਜਾਂਦੇ ਆ।
मैं खुद उसने जब चक्किया था
ਲੱਕੀ ਵਿਚਾਰੇ ਦੇ ਹਨਾ ਲਾਸਟ ਸੀਨ ਬਹੁਤ ਇਮੋਸ਼ਨਲ ਸੀ ਸਾਡਾ ਹਨਾ। ਹੁਣ ਅਸੀਂ ਨੀਚੇ ਬੈਠੇ ਆ ਗੁਰਲੀਨ। ਉਹ ਭਾਬੀ ਨੇ ਬੱਚਿਆਂ ਨੂੰ ਚਾਹ ਬਣਾ ਕੇ ਦੇਣੀ ਆ, ਹੁਣ ਉੱਠੇ ਆ ਕਿਉਂਕਿ ਉਹਨਾਂ ਨੇ ਚੌਲ ਖਾ ਲੈਣੇ ਆ ਫਿਰ ਥੋੜੀ ਦੇਰ ਤੱਕ। ਉਹਨਾਂ ਨੂੰ ਦੱਸਤਾ ਸੀ ਵੀ ਤੁਸੀਂ ਅੱਜ ਆਪੇ ਆਪੇ ਪਾ ਕੇ ਖਾ ਲਿਓ। ਪਹਿਲਾਂ ਸਾਡੀ ਸਲਾਹ ਸੀ ਕਿ ਸ਼ਾਮ ਨੂੰ ਜਾਵਾਂਗੇ, ਪਰ ਫਿਰ ਸ਼ਾਮ ਨੂੰ ਕੁਛ ਤਾਂ ਭੀੜ ਬਹੁਤ ਹੁੰਦੀ ਆ।
ਜ਼ਿਆਦਾ ਹੀ
ਠੀਕ ਆ ਜੀ, ਤਾਂ ਕਿਉਂ ਏਦਾਂ ਕਰਾਂ? ਮੈਨੂੰ ਨਾ ਬੋਲੀ ਬਹੁਤ ਸੋਹਣੀ ਲੱਗਦੀ ਹੈ, ਪਰ ਮੈਨੂੰ ਬੋਲਣੀ ਨਹੀਂ ਆਉਂਦੀ। ਮਾਰੇ ਥਾਰੇ ਵਾਲੀ ਤੈਨੂੰ ਆਉਂਦੀ ਹੈ? ਤੈਨੂੰ ਵੀ ਨਹੀਂ ਆਉਂਦੀ? ਹਮੇ ਥਮੇ ਜੋ ਹਮੇ ਹਮੇ ਕਿਆ ਕਰਾਂ, ਥਮੇ ਕਿਆ ਕਰਾਂ, ਹਮਾਰੇ ਪਾਏ ਹੈ, ਥਾਰੇ ਪਾਏ ਹੈ, ਥਾਰੇ ਪਾਏ ਹੈ, ਤੇ ਕੁਛ ਹੈ ਨਾ।
ਉੱਪਰ ਕਿਰਾਏਦਾਰ ਬੋਲ ਰਹੇ ਸਾਡੀ।
ਹਾਂ, ਆਉਣੀ ਆਉਣੀ, ਮੈਨੂੰ ਨਾ ਤੰਗ ਨਾ ਕਰਿਆ ਕਰੋ। ਇੱਕ ਮਿੰਟ, ਕਹੀ ਜਾਂਦੇ ਮੈਨੂੰ ਤੰਗ ਹੋਈ। ਕੈਮਰੇ ਅੱਗੇ ਆ ਜਾਓ ਜੀ। ਆਣੇ ਨਾ, ਕੈਮਰੇ ਅੱਗੇ ਵੀ ਨਹੀਂ ਆਣਾ, ਬੜਾ ਭਤੀਜਾ ਉਹਦਾ ਸ਼ਰਮੀਲਾ ਹੈ ਥੋੜਾ ਜਿਹਾ। ਠੀਕ ਆ, ਤਾਂ ਸਾਡੇ ਨਾਲੇ ਉੱਠ ਜਾਂਦੀ ਹੈ ਹਨਾ। ਅੱਜ ਕੀ ਕੰਮ ਕਰਿਆ ਸਵੇਰ ਦਾ? ਕੱਪੜੇ ਤੈਅ ਮਾਰੇ ਸੀ? ਹਾਂ, ਇਹਨੇ ਕੱਪੜੇ ਤੈਅ ਮਾਰੇ ਸੀ।
और रोटी करता मैं बनाई थी मैं और बिस्तर से झाड़ के
ਬੂਆ ਨੇ ਚਟਣੀ ਬਣਾਈ ਸੀ। ਹਾਂ, ਇਹਨੇ ਬਿਸਤਰੇ, ਬੈੱਡ ਸ਼ੀਟ ਸਾਰੇ। ਰਾਤ ਪਤਾ ਸਾਡੇ ਦੂਸਰੇ ਕਮਰੇ ਦਾ ਏਸੀ ਖਰਾਬ ਹੋ ਗਿਆ, ਫਿਰ ਅਸੀਂ ਨਾ ਕਿਆ ਸਾਢੇ ਦਸ ਵਜੇ ਦੂਸਰੇ ਰੂਮ 'ਚ ਚੇਂਜ ਹੋਏ ਅਸੀਂ ਬੜੇ ਬੜੇ ਮੰਜੇ ਚੱਕੇ, ਕਿਉਂਕਿ ਬੈੱਡ 'ਚ ਤਾਂ ਪੂਰੇ ਆਉਂਦੇ ਸੀ, ਆਲਮੋਸਟ ਮੰਜੇ ਡਾਏ ਹੋਏ ਸੀ ਨਾ ਉੱਪਰ।
आ
ਲੋ ਫਿਰ ਅਸੀਂ ਸਾਢੇ ਦਸ ਪੌਣੇ ਗਿਆਰਾਂ ਹੋ ਗਏ ਸੀ। ਇੱਕ ਤਾਂ ਲਾਈਟ ਇੰਨਾ ਤੰਗ ਕਰਦੀ ਆ, ਮੈਂ ਤੁਹਾਨੂੰ ਦੱਸ ਨਹੀਂ ਸਕਦੇ, ਲਾਈਟ ਬਹੁਤ ਤੰਗ।
लाइट नहीं और फिर अंदर और चिंगारी भी आ गई।
ਹਾਂ ਨਾ, ਏਸੀ ਬਹੁਤ ਤੰਗ ਕਰ ਰਿਹਾ ਸੀ। ਏਸੀ ਬੰਦ ਹੋ ਜਾਂਦਾ ਸੀ, ਕਦੇ ਔਨ ਹੋ ਜਾਂਦਾ ਸੀ। ਫਿਰ ਕਿ ਅਸੀਂ ਨਾ ਫਿਰ ਬੰਦ ਹੀ ਕਰਤਾ ਕਿ ਕਿਤੇ ਵਿਚਾਰੀ ਉਹੀ ਨਾ ਕਿਤੇ ਅੱਗ ਉੱਗ ਜੀ ਲੱਗ ਜਾਵੇ।
ऐसे बंद हो जाता था।
ਠੀਕ ਹੈ ਨਾ?
हाँ जी।
ਚੱਲੀਏ ਹਨਾ, ਚਾਬੀ ਚੱਕੀਏ। ਮੈਂ ਆਪਾਂ ਐਂ ਕਰਦੇ ਹਾਂ, ਆਪਾਂ ਦੋਨੇ ਐਕਟਿਵਾ ਪਰ ਚੱਲਦੇ ਹਾਂ ਹਨਾ।
मासी तो आ जाऊंगी पीछे।
ਪਤਾ ਕਿਆ ਹੈ, ਐਕਟਿਵਾ ਪਰ ਹੁਣ ਅਸੀਂ ਅਸੀਂ ਜਾਣਾ ਏ ਚਾਰ ਜਾਣਿਆਂ ਨੇ, ਤੇ ਇੱਕ ਮੇ- ਮੇਰੇ ਨਾਲ ਨਾ ਐਕਟਿਵਾ 'ਚ ਪਿੱਛੇ ਕੋਈ ਨਹੀਂ ਬੈਠਦਾ, ਡਰਦੇ ਆ, ਕਿਉਂਕਿ ਮੈਨੂੰ ਇੰਨੀ ਚੰਗੀ ਤਰ੍ਹਾਂ ਐਕਟਿਵਾ ਨਹੀਂ ਆਉਂਦੀ ਦੋਸਤੋ। ਆਪਣੇ ਬਸ ਥੋੜਾ ਜਿਹਾ ਆਪਣਾ ਕੰਮਕਾਰ ਮਾਰ ਆਪਣਾ ਕੰਮਕਾਰ markit ਦਾ ਕਰ ਲਈਦਾ, ਤੇ ਮੇਰੇ ਤੋਂ ਬਿਠਾ ਕੇ ਕੰਫਰਟੇਬਲ ਚਲਾਇਆ ਵੀ ਨਹੀਂ ਜਾਂਦਾ, ਮੈਂ ਮੈਂ ਝੂਠ ਬੋਲਾਂ ਹਨਾ।
मैं तो बैठ जाऊंगी।
ਤੇ ਚਲੋ ਇੰਨਾ ਹੈ ਕਿ ਅਸੀਂ ਕਿਸੇ ਦੇ ਡਿਪੈਂਡ ਨਹੀਂ ਹੈਗੇ, ਚਲੋ ਛੋਟੇ ਮੋਟੇ ਘਰ ਦੇ ਕੰਮ ਆਪਣੇ ਆਪ ਕਰ। ਤੋ ਆਪਾਂ ਐਂ ਕਰਦੇ ਆ, ਇਹਨਾਂ ਨੂੰ ਕਹਿ ਦਿੰਦੇ ਵੀ ਤੁਸੀਂ ਨਾ ਆਟੋ 'ਚ ਆ ਜਾਓ ਨਾ।
तू बड़ी बुआ ਨੂੰ ਆਟੋ ਚੰਗਾ।
Very smart, I'm very smart. ਤੇ ਆਪਾਂ ਦੋਨੇ ਚੱਲਦੇ ਆ ਐਕਟਿਵਾ ਤੇ, ਇਹਨਾਂ ਨੂੰ ਦੱਸ ਦੂੰਗੇ ਵੀ ਉੱਥੇ ਸਾਨੂੰ ਮਿਲ ਲਿਓ, ਠੀਕ ਆ? ਕੱਪੜਾ markit ਜਾਣਾ ਦੋਸਤੋ ਅਸੀਂ ਅੱਜ, ਫਿਰ ਉੱਥੇ ਜਾ ਕੇ ਅਸੀਂ ਮਿਲਾਂਗੇ। ਤੇ ਆਪਣਾ ਪਾਣੀ ਨਾਲ ਲੈ ਕੇ ਆਉਣਾ, ਮੇਰਾ ਦੁਪੱਟਾ ਵੀ ਲੈ ਕੇ ਉਹ ਪਿਆ ਸਾਹਮਣੇ, ਦੁਪੱਟਾ ਤਾਂ ਕੋਟਨ ਦਾ ਲੈ ਕੇ ਜਾਣਾ ਪੈਣਾ।
ओके। कौन सा है
ਉਹ ਸਾਹਮਣੇ ਪਿਆ, ਉਹ ਦੇਖੋ, ਦੇਖ, ਉਹ ਦੇਖ, ਇਹ ਕੁਰਸੀ ਤੇ, ਕੁਰਸੀ ਤੇ।
ये? ये
ਹਾਂ ਹਾਂ, ਯਾ ਯਾ, ਜਲਦੀ ਆ ਜਾ।
अपनी चुन्नी सेट कर रही है क्योंकि एक्टिवा वो हो जाऊंगी। बुआ सेट कर चुकी है और दूसरी ले चुकी है बुआ।
ਇਹ ਤਾਂ ਚੁੰਨੀ ਵੈਸੇ ਨਾਲ ਲੈਣੀ ਹੁੰਦੀ ਆ, ਇਹ ਮੈਂ ਜਦੋਂ ਫਿਰ ਅੰਦਰ ਜਾਣਾ ਹੁੰਦਾ ਨਾ, ਫਿਰ ਇਹਨੂੰ ਆਪਾਂ ਐਕਟਿਵਾ ਦੇ ਵਿੱਚ ਰੱਖ ਦਿੰਦੇ ਆ, ਕਿਉਂਕਿ ਧੁੱਪ ਬਹੁਤ ਆ। ਪਹਿਲਾਂ ਵੀ ਮੈਂ ਇੱਕ ਵਾਰ ਧੁੱਪ 'ਚ ਜਾਈ ਸਵੇਰੇ, ਪਤਾ ਨਾ ਕਿੰਨੀ ਬੁਰੀ ਹਾਲਤ ਹੋਈ ਸੀ ਮੇਰੀ।
तो बुआ ने ले ली है चुन्नी से और फिर बुआ हले बना ली अपना माँ। थोड़ा सा ऊपर कर लो ना इससे।
ਨਹੀਂ ਨਹੀਂ, ਏਦਾਂ ਹੀ ਠੀਕ ਹੈ।
ठीक।
ਫੋਰਹੈਡ ਸਾਰਾ ਕਵਰ ਕਰਨਾ, ਇੱਦਾਂ ਕਰਕੇ, ਇੱਦਾਂ ਜਿੱਦਾਂ ਕਰਕੇ, ਫਿਰ ਇੱਦਾਂ ਜਿੱਦਾਂ ਕਰਕੇ। ਕਈ ਵਾਰ ਸਾਨੂੰ ਫਨ ਕਰਨਾ ਪੈਂਦਾ, ਇੱਦਾਂ ਕਰਕੇ, ਇੱਦਾਂ ਕਰਕੇ, ਇੱਦਾਂ ਕਰਕੇ, ਇੱਦਾਂ ਕਰਕੇ, ਐਵੇਂ ਐਵੇਂ।
मैं तो कैप लूंगी, कैप।
ਹੈਂ, ਹਾਂ, ਤੂੰ ਕਹਿ ਲੈ, ਠੀਕ ਹੈ। तो वन मिनट प्लीज। लो जी,
बुआ ने चश्मा भी उतार लिया है अपना। ये हमारी मैडम तैयार हो गई। चल,
इधर भी ये भी मैंने उठाना है, ये भी मैंने उठाना है।
तो ये बुआ ने चक लिया अपना झोला।
हाँ, ਤੇ ਇੱਕ ਮਿੰਟ, ਓਕੇ,
तो बुआ ने अपना पर्स ढूंढ लिया है, उन्हें चक लिया अपना पर्स। रेडी शेडी बुआ पूरी हो गई है बुआ साडी। हूँ बस पानी की बोतल चखनी है, फिर हम हो गए सारे रेडी। और ये चक ली पानी की बोतल। ठीक है, फिर हम भी अभी लेंगे पानी की बोतल। और ये ले लिया पर्स। मेरी बुआ बहुत सुंदर लग रही है। और ये बुआ ने कर दिया इसे बंद। सब कुछ ठीक ठाक करके जाती है मेरी बुआ। आगे
ਚਲੋ ਜੀ,
देखो बॉल किसकी।
I am ready.
बुआ से तो स्कूटर पर जा रहे।
ਚਲੋ ਦੋਸਤੋ, markit ਜਾ ਕੇ ਮੈਂ ਗੁਰਲੀਨ ਪਹੁੰਚ ਗਿਆ ਹੈ ਨਾ। ਮੇਰੀ ਦੀਦੀ ਹੋਰ ਹੋਰ ਨਹੀਂ, ਮੇਰੀ ਭਾਬੀ ਨਹੀਂ ਪਹੁੰਚੇ ਹਲੇ। ਤੋ ਅਸੀਂ markit 'ਚ ਪਹੁੰਚ ਚੁੱਕੇ ਆ। सड़क पार करेंगे हम, रोड क्रॉस।
ਹੈਲੋ ਗਾਇਸ, ਹੁਣ ਅਸੀਂ ਇੱਥੇ ਚੱਲੇ ਆ jayoti nanyole ਵਾਲੇ ਦੇ। ਇਹ ਸਾਡੀ ਲੋਕਲ markit ਦੀ ਫੇਮਸ ਸ਼ਾਪ ਆ ਇੱਥੇ ਤੇ ਬਹੁਤ ਵਧੀਆ ਘਰ ਪਾਣੇ ਵਾਲੇ ਕੱਪੜੇ ਬਹੁਤ ਵਧੀਆ ਮਿਲ ਜਾਂਦੇ ਆ। ਚਲੋ ਆਪਾਂ ਅੰਦਰ ਤੁਹਾਨੂੰ ਇਹ ਨੀਚੇ ਤੋਂ ਆਲ ਓਵਰ ਸੂਟ ਤੇ ਆਪਾਂ ਚੱਲਦੇ ਹਾਂ ਉੱਪਰ। ਗੁਰਲੀਨ ਆ ਜਾ। ਹਾਂ, ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਦੁਪੱਟੇ ਦਿਖਾ ਦਵਾਂ। ਉਹ ਬੈਠੀ ਆ, ਉਹ ਦੇਖ, ਉਹ ਪਹਿਲੇ ਬੈਠੀ ਆ, ਮੈਂ ਕਿਤੇ ਅਸੀਂ ਪਿੱਛੇ ਰਹਿ ਗਏ। ਹੈਲੋ ਗਾਇਸ, ਹੈਲੋ ਗਾਇਸ, ਹਮ ਵੀ ਆ ਗਏ। ਪਹਿਲੇ ਹੀ ਆ ਗਏ ਤੁਸੀਂ? ਹਾਂ
ਹੋਰ ਤੁਹਾਨੂੰ ਦੇਖਦੇ ਸੀ। ਆਓ।
ਠੀਕ ਹੈ। ਹਾਂ ਦੇਖੋ, ਜਿਨ੍ਹਾਂ ਨੇ ਸੂਟ ਲੈਣੇ ਆ, ਲੱਗੀਆਂ ਹੋਈਆਂ ਕਾਟਨ ਦੇ ਸੂਟ। ਗਾਇਸ, ਤੁਸੀਂ ਵੀ ਦੇਖ ਲਓ, ਠੀਕ ਆ।
ਯੈਲੋ ਦੇਖੋ।
ਨਹੀਂ ਨਹੀਂ, ਏਦਾਂ ਦਾ ਨਹੀਂ ਲੈਣਾ, ਵਰਕ, ਹੈਂਡ ਵਰਕ ਲੈ ਚੁੱਕੇ ਆ ਤੇ ਹੁਣ ਇਹਨਾਂ ਦੀ ਹੈਲਪ ਕਰਦੇ ਆ। ਦੀਦੀ ਹੁਣੇ ਵੀ ਆਉਂਦੇ ਆ। ਹੁਣ ਨਾ ਮੈਂ ਤੁਹਾਨੂੰ ਦਿਖਾਉਣੀ ਆ ਕਿ ਜਿਸ ਇੱਕ ਦਿਨ ਮੈਂ ਤੁਹਾਨੂੰ ਕਿਹਾ ਸੀ ਨਾ ਨਾ ਗੁਰਲੀਨ, ਕਿ ਸੂਟਾਂ 'ਚ ਲੇਡੀਜ਼ ਦਾ ਬਹੁਤ ਚਾਅ ਹੁੰਦਾ ਹੈ, ਤੋ ਆਪਾਂ ਤੁਹਾਨੂੰ ਦਿਖਾਉਂਦੇ ਆ ਹਨਾ, ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਵੀ ਕਰੇਜ਼ ਕਿੰਨਾ ਹੁੰਦਾ ਹੈ। ਹਾਂ ਦੇਖੋ, ਸੂਟ ਤਾਂ ਲੇਡੀਜ਼ ਨੂੰ ਜ਼ਰੂਰ ਚਾਹੀਦੇ ਨੇ, ਜ਼ਰੂਰ ਚਾਹੀਦੇ ਨੇ। ਇਹ ਵਿਚਾਰੇ ਧੰਨ ਆ ਜਿਹੜੇ ਲੇਡੀਜ਼ ਨੂੰ ਹੈਂਡਲ ਕਰਦੇ ਹਨ। ਇੱਧਰ ਦੇਖੋ, ਇਹ ਆਪਣਾ ਕਾਟਨ ਦੇ ਸੂਟ ਆ ਸਾਰੇ। ਸੂਟ ਲੈ ਲਾ ਮੈਂ ਨਾ ਰੱਜਦੀ, ਠੀਕ ਆ ਜੀ। ਤੇ ਇੱਧਰ ਤਾਂ ਆਪਣੀ ਉਹ ਪਾਰਟੀ ਬੈਠੀ ਆ, ਠੀਕ ਆ ਜੀ। ਹਾਲੇ ਤੱਕ ਇਹਨਾਂ ਨੂੰ ਕੁਝ ਪਸੰਦ ਨਹੀਂ ਆਇਆ। ਦੇਖੋ, ਹੁਣ ਇਕੱਲੇ ਆਪਾਂ ਹੀ ਥੋੜ੍ਹੀਆਂ ਸੂਟ ਲੈਣੇ ਵਾਲਿਆਂ ਚੋਂ, ਸਾਰੇ ਹੀ ਸੂਟ ਲੈਂਦੇ ਆ। ਹੁਣ ਸਾਨੂੰ ਨਾ ਨਾ ਕਿਹਾ ਕਰੋ ਵੀ ਅਸੀਂ ਸੂਟ ਜ਼ਿਆਦਾ ਲੈਂਦੇ ਆ। ਦੇਖੋ ਸਾਰੇ ਕਿੰਨਾ ਕਰੇਜ਼ ਬਣਿਆ ਹੋਣਾ ਹੈ ਨਾ ਗੁਰਲੀਨ, ਕਿੰਨਾ ਪਿਆਰਾ ਹੈ ਨਾ, ਕਿੰਨਾ ਪਿਆਰਾ ਕਲਰ ਹੈ ਇਹਦਾ, ਕਿੰਨੀਆਂ ਕਲੀਆਂ ਕਲੀਆਂ ਵਾਲਾ ਸੂਟ ਹੈ ਨਾ, ਕਿੰਨਾ ਪਿਆਰਾ ਹੈ। ਹਾਂ, ਗੁਰਲੀਨ ਵੀ ਸੂਟ ਦੇਖ ਰਹੀ ਹੈ ਸਾਡੀ, ਹੈ ਨਾ। ਸੋ ਦੋਸਤੋ, ਤੁਸੀਂ ਦੇਖ ਪਾ ਰਹੇ ਹੋ, ਇਹ ਸਾਡੇ ਲੋਕਲ markit ਦੀ ਬੈਸਟ ਸ਼ਾਪ ਆ। ਵਰਕਰ ਵੀ ਬਹੁਤ ਵਧੀਆ ਤਰ੍ਹਾਂ ਲੱਗੇ ਹੋਏ ਆ।
ऐसे मेरे बुआ ने ਸਮਾਨ ਸਮੂਨ ਕੱਢਿਆ, ਹੁਣ ਬੁਆ ਜਾ ਰਹੀ ਹੈ ਗੇਟ ਬੰਦ। ਬਹੁਤ गर्मी हो गई है। बुआ ने करता है गेट बंद।
ਹੈਲੋ ਗਾਇਸ, ਅਸੀਂ ਆ ਗਏ। ਬਹੁਤ ਗਰਮੀ ਹੈ, ਦੇਖੋ ਤੁਹਾਡੇ ਸਾਹਮਣੇ।
ਧੁੱਪ ਵੀ ਦਿਖਦਾ ਵੀ ਨਹੀਂ ਹੈ। ਬੁਆ ਹੁਣ ਉਤਾਰ ਰਹੀ ਹੈ ਕੱਪੜੇ। ਬੁਆ ਨੂੰ ਤਾਂ ਕੱਪੜਿਆਂ ਦਾ ਹੀ ਫਿਕਰ ਪਿਆ ਵਾ।
ਹਾਏ, ਮੇਰੇ ਕੱਪੜੇ ਸਾਰੇ ਗਰਮ ਹੋ ਗਏ। ਮੈਨੂੰ ਤਾਂ ਕੱਪੜੇ ਦਾ ਫਿਕਰ ਪਿਆ ਸੀ ਬਹੁਤ। ਹਾਏ, ਮੇਰਾ ਕਾਟਨ ਦਾ ਸੂਟ ਵੀ ਖਰਾਬ ਹੋ ਗਿਆ।
ਹੁਣ ਤਾਂ ਅਸੀਂ ਹੁਣ ਤਾਂ ਅਸੀਂ ਰਜਾਈਆਂ ਏਸੀ ਮਾ ਤਾਂ ਬਿਲਕੁਲ ਵੀ ਨਹੀਂ ਨਿਕਲੂੰਗੇ ਸ਼ਾਮ ਤੱਕ ਮੰਮੀ।
ਹੁਣ ਨਹੀਂ ਅਸੀਂ ਬਸ, ਹਾਂ, ਇਹ ਤਾਂ ਕਹਿ ਰਹੇ ਕਿ ਹੁਣ ਅਸੀਂ ਤਾਂ ਰੈਸਟ ਕਰਨੀ ਆ ਬਸ, ਹੁਣ ਅਸੀਂ ਰੋਟੀ ਖਾਣੀ ਆ।
ਉਹ ਛੇਤੀ ਤਾਰੋ,
ਹੋਰ ਕੀ ਕਰਨਾ ਫਿਰ ਆਪਾਂ ਨੇ?
ਫਿਰ ਸੋ ਜੂੰਗੇ।
ਮੈਂ ਤਾਂ ਆਪ ਸੋ ਜਾਣਾ, ਮੈਂ ਤਾਂ ਥੱਕ ਗਈ। ਕੱਪੜੇ ਤੈਅ ਮਾਰਾਂਗੇ ਸ਼ਾਮ ਨੂੰ ਉੱਠ ਕੇ, ਠੀਕ ਹੈ ਗੱਲ?
ਹਮ।
ਕੱਪੜੇ ਤਾਂ ਗੁਰਲੀਨ ਨੇ ਮਾਰਨੇ ਤੈਅ। ਮਾਈ ਗॉड, ਗਰਮੀ ਕਿੰਨੀ ਹੈ। ਲੈਣੇ ਇਹਨਾਂ ਨੇ ਕੱਪੜੇ, ਆਪਾਂ ਉਹੀ ਬਿਨਾਂ ਗੱਲ ਤੇ ਮਰੇ ਆ, ਹਨਾ ਹਨਾ ਬਿਨਾਂ ਗੱਲ ਤੇ।
<laughs>
ਉਹ ਵੀ ਉੱਧਰ ਵੀ ਮਾਰ ਲਾ ਕੈਮਰਾ, ਉਹ ਵੀ ਆ ਗਿਆ ਕਿ ਬੋਲ।
ਬੁਆ ਰਾਣੀ ਵੀ ਆ ਗਈ ਹੈ। ਫਿਰ ਅਸੀਂ ਚੱਲ।
ਮੈਂ ਆਪਣੀ ਆ ਵੀ ਚੱਕ ਲਵਾਉਂ ਨਾ ਬਸ। ਹੁਣ ਨਹੀਂ ਅਸੀਂ ਹਿੱਲਣਾ ਹੈਗਾ। ਅਸੀਂ ਗਾਇਸ ਇਕੱਠੇ ਹੀ ਆਏ ਆ, ਦੇਖੋ ਦੇਖੋ, ਅਸੀਂ ਇਕੱਠੇ ਹੀ ਆਏ ਆ ਹਨਾ।
ਕੱਪੜੇ ਲੈ ਕੇ
ਕੱਪੜੇ ਲੈ ਕੇ ਆਏ ਨਾ ਲੈ ਕੱਪੜੇ ਇਹਨਾਂ ਨੇ ਲਏ, ਅਸੀਂ ਉੱਪਰ ਖਾਈ ਹੁੰਦਾ।
ਆ ਤੈਨੂੰ ਉਹ ਵੀ ਧੁੱਪ ਦਿਖ ਰਹੇ ਆ। ਪਰ ਫੋਨ ਕਰਿਆ ਫੇਰ ਉਹਨਾਂ ਨੂੰ ਕੀ ਪਤਾ ਲੱਗਣਾ।
ਉਹ ਖੋਲ ਦੋ ਭਾਈ। ਫੋਨ ਨਹੀਂ ਕਰਿਆ। ਹਾਏ, ਮੈਂ ਤਾਂ ਹੱਥ 'ਚ ਕੱਪੜੇ ਹੁਣ ਗੁਰਲੀਨ।
ਪਰਮ।
ਇਹ ਮੇਰੀ ਸ਼ੀਟ ਆ, ਠੀਕ ਆ ਦੋਸਤੋ। ਮੈਂ ਬੈੱਡ ਤੇ ਨਹੀਂ ਪਾਉਂਗੀ ਕਿਉਂਕਿ ਇੱਥੇ ਨਾ ਜ਼ਿਆਦਾ ਹਵਾ ਆਉਂਦੀ ਆ। ਮੈਂ ਮੈਂ ਨਾ ਆਹ ਮੰਜਾ ਮੱਲਿਆ ਹੋਇਆ ਅੱਜ ਕੱਲ੍ਹ, ਠੀਕ ਆ ਦੋਸਤੋ, ਮਿਲ।